ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਤੇ ਸਵਾਗਤ ਹੈ ਜੀ। ਤੇ ਅੱਜ ਪਹੁੰਚੇ ਹੋਏ ਆ ਫੂਲੇਵਾਲ ਮੇਲਾ, ਜੋ ਕਿ ਸਾਲ ਬਾਅਦ ਲੱਗਦਾ। ਗੁਰਪ੍ਰੀਤ ਸਿੰਘ ਜੀ ਡਾਕਟਰ ਜੀ, ਉਹਨਾਂ ਦੀ ਪਿਤਾ ਜੀ ਦੀ ਯਾਦ ਵਿੱਚ ਇਹ ਮੇਲਾ ਲੱਗਦਾ। ਤੁਸੀਂ ਦੇਖ ਸਕਦੇ ਹੋ ਇੱਥੇ ਝੋਟੇ ਪਹੁੰਚੇ ਹੋਏ ਨੇ, ਬਹੁਤ ਹੀ ਟੌਪ ਕੁਆਲਿਟੀ, ਪੰਜ ਕਲਿਆਣ ਤੇ ਪਿਓਰ ਆਪਣੇ ਮੋਹਰਾ ਨਸਲ ਦੇ ਝੋਟੇ ਵੀ ਪਹੁੰਚੇ ਹੋਏ ਨੇ। ਤੇ ਝੋਟੇ ਦੀ ਲੰਬਾਈ ਤੇ ਕੱਦ ਕਾਠ ਤੇ ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਟੌਪ ਕਲਾਸ ਦਾ ਝੋਟਾ ਹੈ, ਨੀਲੀ ਰਾਵੀ ਪਾਕਿਸਤਾਨੀ ਪਿਓਰ ਝੋਟਾ। ਤੇ ਇੱਧਰ ਮੁਕਾਬਲੇ ਚੱਲ ਰਹੇ ਨੇ, ਦੇਖ ਸਕਦੇ ਹੋ। ਪੂਰਾ ਟੌਪ ਦਾ ਝੋਟਾ, ਦੇਖ ਸਕਦੇ ਹੋ। ਹਾਥੀ ਜੱਡਾ ਝੋਟਾ, ਹਾਥੀ ਜੱਡਾ, ਟੌਪ ਕਲਾਸ ਜਮਾ। ਓਕੇ ਦੀ ਰਿਪੋਰਟ ਹੈ ਝੋਟਾ ਪਿਓਰ ਨਸਲ ਦਾ। ਤੇ ਹੋਰ ਵੀ ਆਏ ਨੇ ਕਈ ਝੋਟੇ, ਤੁਹਾਨੂੰ ਦਿਖਾਵਾਂਗੇ। ਇੱਧਰ ਬੱਕਰੇ ਬੱਕਰੀਆਂ ਵੀ ਪਹੁੰਚੇ ਹੋਏ ਨੇ। ਤੇ ਇੱਕ ਆਹ ਝੋਟਾ ਤੁਸੀਂ ਦੇਖ ਸਕਦੇ ਹੋ, ਪਿਓਰ ਨੀਲੀ ਰਾਵੀ ਦਾ ਝੋਟਾ, ਦੋ ਦੰਦ ਝੋਟਾ ਦੇਖ ਸਕਦੇ ਹੋ। ਪਿਓਰ ਕੁਆਲਿਟੀ ਦਾ ਮਾਲ ਆਇਆ ਹੋਇਆ ਸਾਰਾ। ਆਹ ਖੜਾ ਝੋਟਾ ਦੇਖ ਸਕਦੇ ਹੋ, ਬਾਠ ਗੋਟ ਫਾਰਮ, ਨੀਲੀ ਰਾਵੀ ਦੇ ਝੋਟੇ। ਇਹ ਵੀ ਝੋਟਾ ਬਹੁਤ ਤਕੜਾ ਝੋਟਾ ਦੇਖ ਸਕਦੇ ਹੋ, ਥੱਲੋਂ ਵੀ ਬਿਲਕੁਲ ਓਕੇ ਆ। ਟੌਪ ਕਲਾਸ ਦੇ ਝੋਟੇ ਫੂਲੇਵਾਲ ਮੇਲਾ ਚ ਦੇਖ ਸਕਦੇ ਹੋ।
ਬਾਈ ਸਭ ਤੋਂ ਪਹਿਲਾਂ ਇਹਦੀ ਲੈਣ ਹੋਰ
ਇੱਧਰ ਮੋਰਾ ਨਸਲ ਦਾ ਝੋਟਾ ਖੜਾ,
ਤੇ ਬਾਈ ਜੀ ਇਹ ਸਾਹਣ ਆਪਾਂ ਜੇ ਗੱਲ ਕਰੀਏ ਤਾਂ ਕਿਹੜੇ ਸੀਮਨ ਦਾ ਭਰਾ? ਅਰਜਨ ਕੁੰਗਰ ਦਾ। ਕਿੰਨੀ ਉਮਰ ਹੋ ਗਈ ਭਰਾ ਇਹਦੇ?
ਅਰਜਨ ਕੁੰਗ ਦਾ ਬੱਚਾ, ਬਹੁਤ ਹਾਈਟ ਆ ਬੱਚੇ ਦੀ, ਦੇਖ ਸਕਦੇ ਹੋ, ਬਿਲਕੁਲ ਕੁੰਡਾ।
28 ਮਹੀਨੇ ਹੋ ਗਏ। ਤੇ ਜੇ ਇਹਦੇ ਬਾਈ ਆਪਾਂ ਮਿਲਕ, ਮਾਂ ਦਾ ਮਿਲਕ ਰਿਕਾਰਡ ਦੀ ਗੱਲ ਕਰੀਏ, ਕਿੰਨਾ ਬਾਈ ਇਹਦਾ? ਬਾਈ ਠੀਕ ਆ ਬਾਈ।
22 ਲੀਟਰ ਦੁੱਧ ਦਿੰਦੀ ਹੈ ਜੀ ਮਾਂ,
ਤੇ ਆਪਣੇ ਜੇ ਆਪਾਂ ਗੱਲ ਕਰੀਏ ਬਾਈ, ਹੋਰ ਵੀ ਜਾਨਵਰ ਆਪਣੇ ਘਰੇ ਭਰਾ? ਠੀਕ ਆ ਬਾਈ। ਤੇ ਇਹਦੀ ਬਾਈ ਸਟਾਰਟ ਸਰਵਿਸ ਕਰਤੀ ਓਪਨ ਕਿ ਨਹੀਂ ਹਲੇ ਕੀਤੀ? ਠੀਕ ਆ।
ਦੇਖ ਸਕਦੇ ਹੋ।
ਕੀ ਫੀਸ ਵਗੈਰਾ ਰੱਖੀ ਆ ਬਾਈ?
ਟੌਪ ਦਾ ਜਾਨਵਰ ਆ ਬਿਲਕੁਲ।
1000 ਰੁਪਿਆ। ਤੇ ਸੀਮਨ ਨਹੀਂ ਭਰਾ ਤਿਆਰ ਕਰਿਆ ਇਹਦੇ ਵਾਲੇ?
1000 ਰੁਪਿਆ ਦੇਖ ਸਕਦੇ ਹੋ ਫੀਸ ਦੇ ਕੇ ਤੁਸੀਂ ਕ੍ਰਾਸ ਕਰਾ ਸਕਦੇ ਹੋ।
ਠੀਕ ਹੈ ਜੀ। ਤੇ ਜੇ ਬਾਈ ਕਿਸੇ ਆਪਣੇ ਭਰਾ ਨੇ ਆਉਣਾ ਹੋਵੇ, ਇੱਕ ਤਾਂ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ ਭਰਾ।
ਆਪਣਾ ਬਠਿੰਡਾ ਜ਼ਿਲ੍ਹਾ ਜੀ, ਭੁੱਚੋ ਮੰਡੀ ਦੇ ਕੋਲ ਆ ਜੀ, ਪਿੰਡ ਤੁੰਗ ਵਾਲੀ ਹੈ ਜੀ।
ਜੀ। ਜੀ, ਠੀਕ ਹੈ ਜੀ।
ਕੋਟ ਫਤਿਹ ਵਾਲੇ ਰਾਹ ਦੇ ਉੱਤੇ ਘਰ ਆ ਜੀ ਆਪਣਾ।
ਇੱਕ ਭਰਾ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ 6239614269।
ਠੀਕ ਹੈ ਜੀ। ਦੋਸਤੋ, ਬਾਈ ਦਾ ਨੰਬਰ ਡਿਸਪਲੇ ਤੇ ਵੀ ਚੱਲ ਰਿਹਾ। ਤੇ ਆਪਾਂ ਗੱਲ ਕਰੀਏ ਜੇ ਅਰਜਨ ਕੁੰਗੜ ਦੇ ਜਿਹੜਾ ਧਨੌਲੇ ਮੇਲਾ ਹੋਇਆ ਸੀਗਾ, ਉੱਥੇ ਵੀ ਬਹੁਤ ਜ਼ਿਆਦਾ ਬੱਚੇ ਜਿਹੜੇ।
ਦੇਖ ਸਕਦੇ ਹੋ ਜੀ, ਟੌਪ ਕਲਾਸ ਦਾ ਝੋਟਾ,
ਆਪਣਾ ਰੋਡਿਆ ਪਿੰਡ ਵੀਰੇ? ਲੰਗਿਆ ਲੰਗਿਆ ਰੋਡਿਆਂ ਦੇ ਨਾਲ ਹੀ ਆ।
ਮਾਸ਼ ਟੌਪ ਕਲਾਸ ਦੇ ਝੋਟੇ ਪਹੁੰਚੇ ਹੋਏ ਨੇ ਫੂਲੇ ਵਾਲੇ ਮੇਲੇ 'ਚ।